ਤੁਹਾਨੂੰ ਗੱਲਾਂ ਤੇਰੀਆਂ ਮੈਂ ਸਾਰੀਆਂ ਸੁਣ ਲਈਆਂ ਨੇ, ਤੁਸੀਂ ਆਪਣੀ ਥਾਂ ਤੇ ਸੱਚੇ ਵੀ ਹੋ, ਪਰ ਗੱਲ ਇਹ ਵੀ ਜਦੋਂ ਉਹਨਾਂ ਦੀਆਂ ਸੁਣਾਂਗੇ, ਉਹਨਾਂ ਕਹਿਣਾ ਅਸੀਂ ਵੀ ਸੱਚੇ ਆ। ਤੇ ਦੂਜੀ ਗੱਲ ਹੈ ਵੀ ਤੁਸੀਂ ਜੇ ਇੱਥੇ ਇਹੋ ਜਿਹੇ ਭਰਾ ਭਰਾ, ਅਸੀਂ ਇਹਨਾਂ ਗੱਲਾਂ ਦੇ ਵਿੱਚ ਜ਼ਿਆਦਾ ਆਉਂਦੇ ਚੰਗੇ ਵੀ ਨਹੀਂ ਲੱਗਦੇ, ਨਾ ਸਾਨੂੰ ਇਹ ਗੱਲਾਂ ਜਿਹੜੀਆਂ ਨੇ ਜਾਂ ਸ਼ੋਭਾ ਦਿੰਦੀਆਂ ਨੇ। ਦੂਸਰੀ ਗੱਲ ਹੈ ਵੀ ਜਿੱਥੇ ਸਾਡੀ ਗਲਤੀ ਆ ਵੀ ਅਸੀਂ ਤੁਹਾਨੂੰ ਆ ਨਹੀਂ ਬੁਲਾ ਸਕੇ, ਉਹ ਸਾਡੀ ਗਲਤੀ ਆ, ਉਹ ਅਸੀਂ ਮਹਿਸੂਸ ਕਰਦੇ ਆ, ਉਹ ਅਸੀਂ ਗਲਤੀ ਮੰਨਾਂਗੇ। ਦੂਜੀ ਗੱਲ ਹੈ ਵੀ ਗਲਤੀ ਪ੍ਰੀਤ ਦੀ ਵੀ ਹੈਗੀ ਆ ਤੇ ਠੀਕ ਆ, ਉਹਨੂੰ ਥੋੜਾ ਬਹੁਤਾ ਅਸੀਂ ਸਮਝਾਉਣ ਦੀ ਵੀ ਕੋਸ਼ਿਸ਼ ਕਰਾਂਗੇ। ਸੋਨੂੰ ਇਹ ਗੱਲਾਂ ਤਾਂ ਉਦੋਂ ਹੀ ਮੁੱਕਦੀਆਂ ਨੇ ਜਦੋਂ ਦੋਵੇਂ ਧਿਰਾਂ ਤੁਸੀਂ ਇਕੱਠੇ ਹੋ ਕੇ ਬਹੋ ਤੇ ਫੇਰ ਹੀ ਗੱਲ ਹੋਵੇ। ਪਰ ਮੈਂ ਤਾਂ ਤੁਹਾਨੂੰ ਇਹ ਸਲਾਹ ਦਿੰਦਾ ਵਾਂ ਵੀ ਤੁਸੀਂ ਇਹ ਕੰਮ ਮੁਕਾਉਣ ਵਾਸਤੇ ਕੋਈ ਸਾਂਝਾ ਰਿਸ਼ਤੇਦਾਰ ਵਿੱਚ ਆਪਣਾ ਪਾਓ, ਤੇ ਜੇ ਸਾਂਝਾ ਰਿਸ਼ਤੇਦਾਰ ਨਾ ਨਾ ਪਾਓਗੇ ਤੇ ਇਹ ਗੱਲਾਂ ਤੁਹਾਡੀਆਂ ਗਾਂਹ ਦੀਆਂ ਵਾਧੀਆਂ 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 ਹੀ ਜਾਣੀਆਂ ਵਾ। ਸਾਂਝਾ ਰਿਸ਼ਤੇਦਾਰ ਹੋਵੇ, ਤੁਹਾਡੀ ਵੀ ਗੱਲ ਕਰੇ ਤੇ ਉਹਨਾਂ ਦੀ ਵੀ ਗੱਲ ਕਰੇ ਤੇ ਸੱਚੀ ਗੱਲ ਕਰੇ।
ਦਿਲਬਾਗ ਸਿਆਂ, ਗੱਲ ਇਹ ਆ ਵੀ ਚੱਲ ਇਹਨੇ ਸੋਨੂ ਨੇ ਤੇ ਤੇਰੀ ਭੈਣ ਨੇ ਆਪਣਾ, ਇਹਨਾਂ ਦੇ ਮਨ 'ਚ ਹੀ ਗੁੱਸਾ ਰੰਜ ਬੜਾ ਸੀ, ਇਹਨਾਂ ਨੇ ਆਪਣਾ ਫੋਲ ਲਿਆ, ਕੋਈ ਗੱਲ ਨਹੀਂ ਗੀ। ਗੱਲ ਨੂੰ ਅਸੀਂ ਗਾਂਹ ਨਾ ਵਧਾਈਏ। ਜੇ ਕੋਈ ਰਿਸ਼ਤੇਦਾਰ ਪਾਵਾਂਗੇ ਤੇ ਸਿਆਣਿਆਂ ਆਖਿਆ ਝੱਗਾ ਚੁੱਕਿਆ ਢਿੱਡ ਆਪਣਾ ਹੀ ਨੰਗਾ ਹੁੰਦਾ ਹੁੰਦਾ ਵਾ। ਉਹ ਆਣ ਕੇ ਗੱਲ ਨੂੰ ਵਧਾਉਣਾ ਵਾ, ਅਗਲੇ ਨੇ ਘਟਾਉਣਾ ਨਹੀਂਗਾ। ਬਲਦੀ ਤੇ ਤੇਲ ਪਾਉਣਾ ਵਾ, ਮਿੱਟੀ ਨਹੀਂ ਗੀ ਪਾਉਣੀ ਅਗਲੇ ਨੇ। ਤੇ ਗੱਲ ਨੂੰ ਇੱਥੇ ਹੀ ਠੱਪ ਕਰ ਲਈਏ, ਚੰਗੇ ਰਹਿ ਜਾਂਗੇ।
ਵੇਖ ਵੀਰ, ਸੋਨੂ ਦੇ ਪਾਪੇ ਨੇ ਸਹੀ ਗੱਲ ਕਹੀ ਆ। ਅਸੀਂ ਨਹੀਂ ਆਂਦੇ ਵੀ ਤੀਜੇ ਕੰਨ ਕਿਸੇ ਨੂੰ ਪਤਾ ਲੱਗੇ। ਇਸੇ ਗੱਲ ਦੀ ਤੇ ਮੈਂ ਟੈਨਸ਼ਨ ਲਈ ਆ। ਗੱਲਾਂ ਤੇ ਮੁੜ ਸਾਨੂੰ ਹੀ ਹੋਣੀਆਂ ਵਾ ਵੀ ਚੰਗਾ ਇਹਨੇ ਆਪਣੀ ਭਤੀ ਦਾ ਰਿਸ਼ਤਾ ਲਿਆਂਦਾ, ਰਿਸ਼ਤੇਦਾਰੀ ਗਾੜੀ ਕਰਦੀ ਕਰਦੀ ਨੇ ਅਗਲੀ ਤੋਂ ਵੀ ਗਏ ਆ। ਬਾਕੀ ਸੌ ਹੱਥ ਰੱਸਾ ਤੇ ਸਿਰੇ ਤੇ ਆਂਦੇ ਹੁੰਦੇ ਨਾ ਗੰਢ। ਤੇ ਮੈਂ ਤੇ ਇਹੋ ਆਨੀ ਆ ਵੀ ਵਿੱਕੀ ਨੂੰ ਤੇ ਪ੍ਰੀਤ ਨੂੰ ਉੱਥੇ ਸੱਦ ਕੇ ਤੇ ਤੁਸੀਂ ਉੱਥੇ ਸਮਝਾਇਓ, ਤੁਹਾਡੇ ਆਖੇ ਉਹਨਾਂ ਸਮਝ ਵੀ ਜਾਣਾ ਵਾ।
ਤੇ ਮਾਮਾ ਜੀ, ਜੇ ਬਾਈ ਚਾਂਸ ਸਾਡੀ ਲੋੜ ਪਏ ਤੇ ਤੁਸੀਂ ਬੇਝਿਜਕ ਸਾਨੂੰ ਵੀ ਸੱਦ ਸਕਦੇ ਹੋ, ਕਿਉਂਕਿ ਜੇ ਆਮੋ ਸਾਹਮਣੇ ਗੱਲਾਂ ਹੋਣ ਨਾ, ਫੇਰ ਹੀ ਗੱਲਾਂ ਕਲੀਅਰ ਹੋਣੀਆਂ ਵਾ। ਚਲੋ ਜੇ ਕੋਈ ਸਾਡੇ ਬਦਲੇ ਤੁਹਾਡੇ ਮਨ 'ਚ ਸ਼ੱਕ ਹੋਏਗਾ, ਅਸੀਂ ਵੀ ਗੱਲ ਕਰ ਦਾਂਗੇ, ਤੇ ਜੇ ਉਹਨਾਂ ਨੇ ਕੋਈ ਗੱਲ ਕਰਨੀ ਹੋਏਗਾ ਸਾਡੇ ਸਾਹਮਣੇ ਤੇ ਉਹ ਵੀ ਕਰ ਲੈਣਗੇ, ਤੇ ਗੱਲਾਂ ਸਾਰੀਆਂ ਚੰਗੀ ਤਰ੍ਹਾਂ ਸਪਸ਼ਟ ਹੋ ਜਾਣਗੀਆਂ।
ਪਾਣੀ ਦਾ ਗਲਾਸ ਲਿਆਈ।
ਹਾਂਜੀ ਪਾਪਾ ਜੀ, ਲਿਆਈ।
ਬਾਕੀ ਮਾਮਾ ਜੀ, ਅਸੀਂ ਇਹ ਗੱਲਾਂ ਤੁਹਾਨੂੰ ਤਾਂ ਦੱਸਣ ਡਏ ਆ ਵੀ ਕੱਲ ਨੂੰ ਤੁਸੀਂ ਸਾਨੂੰ ਇਹ ਨਾ ਆਖੋ ਵੀ ਸਮਾਂ ਰਹਿੰਦਿਆਂ ਗੱਲਾਂ ਮੈਨੂੰ ਦੱਸੀਆਂ ਕਿਉਂ ਨਹੀਂ, ਮੇਰੇ ਤੋਂ ਤੁਸੀਂ ਲੁਕਾ ਕਿਉਂ ਰੱਖਿਆ। ਅਸੀਂ ਇਹ ਕਰਕੇ ਥੋੜਾ ਦੱਸਣ ਡਏ ਆ ਵੀ ਤੁਸੀਂ ਉਹਨਾਂ ਨਾਲ ਜਾ ਕੇ ਸਾਡੀ ਥਾਂ ਲੜੋ। ਆਪਾਂ ਤੇ ਇਹ ਕਰਕੇ ਕਹਿਣ ਡਏ ਵੀ ਜਿਹੜੀ ਨਿੱਕੀਆਂ ਨਿੱਕੀਆਂ ਗੱਲਾਂ ਹੁੰਦੀਆਂ ਵਾ ਨਾ, ਇਹ ਨਾ ਹੋਣ, ਕਿਉਂਕਿ ਨਿੱਕੀਆਂ ਨਿੱਕੀਆਂ ਗੱਲਾਂ ਤੋਂ ਨਾ ਲੜਾਈ ਦਾ ਮੁੱਢ ਵੱਜ ਜਾਂਦਾ ਵਾ। ਤੁਸੀਂ ਸਿਆਣੇ ਜੇ।
ਹੌਲੀ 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 ਗੱਲ ਕਰੋ ਪ੍ਰੀਤੀ ਨੂੰ।
ਅਸੀਂ ਕਿਹੜਾ ਕੋਈ ਗਲਤ ਗੱਲ ਕਰਨੇ ਜਾ ਕੇ ਤੇ ਤੁਸੀਂ ਸਿਆਣੇ ਜੇ ਹਨਾ, ਉਹਨਾਂ ਨੂੰ ਸਮਝਾਓ ਤੇ ਜਿੱਥੇ ਮੈਂ ਗਲਤ ਆ ਮੈਨੂੰ ਵੀ ਸਮਝਾਓ।
ਸਤਿ ਸ਼੍ਰੀ ਅਕਾਲ ਭੂਆ ਜੀ। ਸਤਿ ਸ਼੍ਰੀ ਅਕਾਲ ਫੁੱਫੜ ਜੀ।
ਸਤਿ ਸ਼੍ਰੀ ਅਕਾਲ ਪਾਪਾ, ਬੀਬੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡੈਡੀ ਜੀ।
ਸਤਿ ਸ਼੍ਰੀ ਅਕਾਲ ਡੈਡੀ ਜੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ ਹੋ?
ਵਧੀਆ ਵਧੀਆ, ਤੁਸੀਂ ਸੁਣਾਓ?
ਬਸ ਠੀਕ ਠਾਕ ਆ। ਹਾਂ, ਠੀਕ ਆ, ਬਹਿ ਜਾਓ।
ਹੋਰ ਕੀ ਹਾਲ ਚਾਲ ਆ? ਚਲੋ ਚਲੀਏ, ਬਹਿਣਾ ਕੀ ਆ ਹੁਣ।
ਚੱਲਦੇ ਆ।
ਬਹਿ ਜਾਓ ਦੋ ਮਿੰਟ।
ਕਦੋਂ ਕਦੇ ਆਏ ਜੇ?
ਆ ਜਾ, ਦੋ ਤਿੰਨ ਘੰਟੇ ਹੋਏ ਆ।
ਡੈਡੀ ਨੂੰ ਮੇਰਾ ਲੱਗਦਾ ਚੇਤਾ ਹੀ ਭੁੱਲ ਗਿਆ ਆ ਹੈ।
ਨਹੀਂ, ਚੇਤਾ ਕਿਉਂ ਭੁੱਲਾ ਵਾ? ਹੈਂ? ਚੇਤਾ
ਚੇਤਾ ਭੁੱਲਿਆ ਆ ਤੇ ਤਾਂ ਹੀ ਤੇ ਆਏ ਨਹੀਂ। ਮੈਂ ਤੇ ਦੋ ਤਿੰਨ ਫੋਨ ਵੀ ਕੀਤੇ ਆ, ਹਾਰ ਕੇ ਮੈਂ ਹੁਣ ਆਪ ਆਈ ਆ ਲੈਣ ਤੁਹਾਨੂੰ।
ਆ ਦੋ ਤਿੰਨ ਘੰਟੇ ਹੋਏ ਆ, ਨਾ ਮੀਂਹ ਹਨੇਰੀ ਬੜਾ ਆਉਣ ਡਿਆ ਸੀ।
ਚੱਲ ਕੋਈ ਗੱਲ ਨਹੀਂ, ਛਤਰੀ ਲੈ ਕੇ ਨਾਲ ਚੱਲ ਜਾਂਦੇ ਆ, ਨਹੀਂ ਭੇਜਣ ਦਿੰਦੇ ਤੇਰੇ ਡੈਡੀ ਨੂੰ।
ਡੈਡੀ ਜੀ, ਤੁਸੀਂ ਬਥੇਰਾ ਇਹਨਾਂ ਨੂੰ ਮਿਲ ਗਿਲ ਲਿਆ ਵਾ, ਚਲੋ ਹੁਣ ਉਧਰ ਚੱਲੀਏ।
ਬੱਲੇ ਪ੍ਰੀਤ, ਤੇਰੇ ਬੜੀ ਸਿਆਣੀ ਆ ਤੂੰ। ਉਹ ਜੇ ਤੇਰਾ ਡੈਡੀ ਆ ਨਾ, ਉਹ ਮੇਰਾ ਵੀ ਮਾਮਾ ਵਾ ਮਾਮਾ। ਤੇਰਾ ਡੈਡੀ ਬਾਅਦ ਚ ਬਣਿਆ, ਪਹਿਲਾਂ ਮੇਰਾ ਮਾਮਾ ਹੀ ਉਹ। ਨਾਲੇ ਤੂੰ ਤਾਂ ਜੇ ਕੱਲ ਮਿਲ ਕੇ ਆਈ ਆ ਉੱਥੇ, ਤੇ ਫਿਰ ਕੀ ਜੇ ਮਾਮਾ ਇੰਨੇ ਚਿਰ ਬਾਅਦ ਆਇਆ ਸਾਡੇ ਕੋਲ ਰਾਤ ਰਹਿ ਪਊਗਾ ਤੇ।
ਤੇ ਮੈਂ ਉਧਰ ਰੋਟੀ ਪਾਣੀ ਬਣਾਇਆ ਬੜੇ ਚਾਅ ਦੇ ਨਾਲ।
ਤੇ ਰੋਟੀ ਪਾਣੀ ਤਾਂ ਅਸੀਂ ਬੜੇ ਚਿਰ ਦਾ ਬਣਾ ਲਿਆ, ਪੁੱਛ ਜੀ ਤੁਹਾਨੂੰ।
ਆਹੋ, ਰੋਟੀ ਪਾਣੀ ਤੇ ਮੈਂ ਵੀ ਬਣਾਇਆ ਵਾ, ਕੋਈ ਗੱਲ ਨਹੀਂ, ਭੁੱਖੇ ਨਹੀਂ ਸਵਾਲਦੇ ਅਸੀਂ, ਜਾ ਕੇ ਹੀ ਸਵਾਲਾਂਗੇ।
ਡੈਡੀ ਜੀ, ਤੁਸੀਂ ਉਦੋਂ ਦੇ ਇੱਥੇ ਜੇ, ਮੈਂ ਤੇ ਨਹੀਂ ਨਾ ਉਦੋਂ ਦਾ ਕਿਹਾ ਕਿ ਆ ਜਾਓ ਛੇਤੀ, ਆ ਜਾਓ ਛੇਤੀ, ਆ ਜਾਓ। ਹੁਣ ਜੇ ਮੈਂ ਆਈ ਹਾਂ ਤੇ ਹੁਣ ਤੁਸੀਂ ਆਂਦੇ ਮੈਂ ਜਾਣ ਹੀ ਨਹੀਂ ਦੇਣਾ।
ਉਹ ਕੋਈ ਨਹੀਂ, ਉੱਥੇ ਵੀ ਰਹਿ ਪੈਣਗੇ, ਸਾਡੇ ਕੋਲ ਰਾਤ ਰਹਿਣ ਦਿੰਦੇ ਆ, ਫਿਰ ਕੀ ਆ।
ਆ ਜਾਣਗੇ, ਕੋਈ ਨਹੀਂ, ਸਵੇਰੇ ਆ ਜਾਣਗੇ, ਹੁਣ ਸੌਣਾ ਹੀ ਆ ਘੜੀ।
ਪ੍ਰੀਤ, ਉਹ ਠੀਕ ਹੀ ਕਹਿਣ ਡੇ ਆ ਜੀਤਾ ਵੀ ਚੱਲ ਸੌਣਾ ਹੀ ਆ ਦੋ ਘੜੀਆਂ, ਸਵੇਰੇ ਆ ਜਾਂਗੇ ਉੱਧਰ, ਕੋਈ ਗੱਲ ਨਹੀਂ। ਹੁਣ ਇੱਥੇ ਰਾਤ ਘੜੀ ਭੈਣ ਭਾਈਆਂ ਨਾਲ ਗੱਪਾਂ ਗੁੱਪਾਂ ਮਾਰ ਲੈਂਦੇ ਆ।
ਡੈਡੀ ਜੀ, ਇੰਨੇ ਚਾਅ ਨਾਲ ਅਸੀਂ ਤੁਹਾਨੂੰ ਲੈਣ ਆਏ ਆ, ਚਲੋ ਗਾ ਸਾਡੇ ਨਾਲ ਰਾਤ ਤੇ ਉਦਾਂ ਤੁਹਾਡੀ ਨਾ ਸਾਡੇ ਵਾਲੀ ਰਹਿਣੀ ਬਣਦੀ ਆ। ਇੱਥੇ ਤੇ ਤੁਸੀਂ ਸਾਡੇ ਵਿਆਹ ਤੋਂ ਪਹਿਲਾਂ ਵੀ ਬਥੇਰਾ ਚਿਰ ਰਹਿੰਦੇ ਰਹੇ ਜੇ ਰਾਤਾਂ, ਹੁਣ ਵਿਆਹ ਤੋਂ ਬਾਅਦ ਤੇ ਪਹਿਲੀ ਵਾਰੀ ਰਾਤ ਰਹਿਣਾ ਨਾ।
ਕੋਈ ਨਾ, ਮੰਮੀ ਤੇਰੀ ਆਊਗੀ ਨਾ ਨਾਲ ਤੇ ਫਿਰ ਆਪਾਂ ਦੋਵੇਂ ਜਾਣੇ ਰਵਾਂਗੇ ਉੱਧਰ, ਕੋਈ ਗੱਲ ਨਹੀਂ, ਆਵਾਂਗੇ।
ਚੱਲ ਕੋਈ ਨਹੀਂ, ਮੰਮੀ ਆ ਜਾਊਗੀ ਤੇ ਫਿਰ ਦੋਵੇਂ ਜੀ ਰਹਿ ਲਿਓ, ਫਿਰ ਕਿਹੜੀ ਗੱਲ ਆ। ਹੈ ਸਾਨੂੰ ਵੀ ਸੇਵਾ ਦਾ ਮੌਕਾ ਦੇ ਦਿਓ। ਬਾਕੀ ਮੰਮੀ ਨਾਲ ਕੀ ਪਤਾ ਤੁਹਾਡੀ ਕਦੋਂ ਸਲਾਹ ਬਣਨੀ ਆ ਫੇਰ ਆਉਣ ਦੀ, ਹੁਣ ਤੇ ਆਏ ਜੇ।
ਕੋਈ ਗੱਲ ਨਹੀਂ ਪੁੱਤ, ਇਹ ਕਿਹੜਾ ਘਰ ਬਗਾਨਾ, ਇਹ ਵੀ ਤੁਹਾਡਾ ਹੀ ਆ। ਬਹਿ ਜਾਓ ਇੱਥੇ ਘੜੀ ਗੱਪਾਂ ਛੱਪਾਂ ਮਾਰਦੇ ਆ।
ਹਾਏ ਹਾਏ, ਕਿੰਨਾ ਚਿਰ ਹੋਇਆ ਗਿਆ ਨੂੰ, ਉੱਤੋਂ ਨੇਰ ਖਾਨਾ ਵਗਣ ਡਿਆ, ਛਿੱਟਾਂ ਵੀ ਲੱਥੀਆਂ ਨਹੀਂ ਤਾਂ ਅਜੇ ਤੱਕ ਆਏ ਹੀ ਨਹੀਂ। ਫੋਨ ਕਰਕੇ ਪੁੱਛਣੀ ਆ ਭਲਾ ਵੀ ਆਏ ਕਿਉਂ ਨਹੀਂ, ਕੀ ਗੱਲ ਆ।
ਚਲੋ ਉਹ ਤਾਂ ਕੋਈ ਗੱਲ ਨਹੀਂ।
ਡੈਡੀ ਜੀ, ਤੇ ਤੁਸੀਂ ਮੰਮੀ ਨੂੰ ਹੀ ਲੈ ਆਉਂਦੇ ਹਾਂ ਨਾਲ ਹੀ।
ਉਹ ਹੁਣ ਫਿਰ ਨਹੀਂ ਆਇਆ ਗਿਆ ਉਹਦੇ ਕੋਲ।
ਹੈਲੋ।
ਹੈਲੋ, ਹਾਂ ਵਿੱਕੀ, ਆਏ ਨਹੀਂ? ਕਿੰਨਾ ਚਿਰ ਹੋ ਗਿਆ ਤੈਨੂੰ ਗਿਆ ਨੂੰ?
ਕਰਨਾ।
ਹਾਂ ਹਾਂ ਮੰਮੀ, ਬਸ ਲੱਗੇ ਆ ਹੁਣ, ਕੋਈ ਗੱਲ ਨਹੀਂ, ਮੈਂ ਆ ਕੇ ਕਰਦਾ ਫਿਰ ਬੰਦ। ਠੀਕ ਆ।
ਹਾਏ ਹਾਏ, ਫੋਨ ਕੱਟ ਵੀ ਗਿਆ। ਮੈਂ ਕਿਹੜੀ ਗੱਲ ਪੁੱਛੀ ਹੈ ਤੇ ਇਹ ਕਿਹੜਾ ਜਵਾਬ ਦੇਈ ਜਾਂਦਾ ਸ਼ਦਾਈ।
ਪ੍ਰੀਤ, ਉਹ ਹਵਾ ਨਾਲ ਬਾਹਰਲਾ ਬੂਹਾ ਖੁੱਲ ਗਿਆ ਈ ਓ, ਤੇ ਆ ਜਾ ਫਿਰ ਚੱਲਦੇ ਆ। ਕੋਈ ਗੱਲ ਨਹੀਂ, ਡੈਡੀ ਨੂੰ ਮਾਰਨ ਦੇ ਗੱਪਾਂ ਛੱਪਾਂ, ਆਪੇ ਆ ਜਾਂਦੇ ਆ ਸਵੇਰੇ। ਹੈ ਕੋਈ ਨਹੀਂ ਡੈਡੀ ਜੀ, ਕਰੋ ਫਿਰ ਤੁਸੀਂ ਆਰਾਮ, ਸਵੇਰੇ ਸਵਖਤੇ ਆ ਜਾਓ। ਹੈ ਆਹੋ,
ਠੀਕ ਠੀਕ, ਚੰਗਾ ਚ- ਚੰਗਾ ਚੰਗਾ,
ਚਲੋ ਠੀਕ ਆ ਡੈਡੀ ਜੀ। ਹੈਂ।
ਉਦਾਂ ਤਾਂ ਚੱਲ ਕੋਈ ਗੱਲ ਨਹੀਂ, ਇੱਥੇ ਰਹਿ ਵੀ ਲੈਂਦੀ, ਹੁਣ ਜਾਊਂਗਾ ਫਿਰ ਭੇਜਦੀ ਆਊਗੀ, ਫਿਰ ਇਹਨੂੰ ਲੈਣ ਆਉਣਾ ਪੈਣਾ ਵਾ, ਤੇ ਬੂਹਾ ਬੜਾ ਜ਼ੋਰ ਨਾਲ ਵੱਜਣ ਡਿਆ।
ਚਲੋ ਕੋਈ ਨਹੀਂ।
ਰੋਟੀ ਬਣੀ ਆ, ਖਾ ਕੇ ਜਾਇਓ।
ਕੋਈ ਗੱਲ ਨਹੀਂ, ਤੁਸੀਂ ਡੈਡੀ ਜੀ ਉਹਨਾਂ ਨੂੰ ਖਵਾ ਲਓ ਰੋਟੀ, ਤਾਂ ਅਸੀਂ ਵੀ ਉਧਰ ਬੜੀ ਵਧੀਆ ਬਣਾਈ ਆ, ਚੰਗਾ ਚੋਖਾ ਦੁੱਧ ਵਾਲੀਆਂ ਸੇਵੀਆਂ ਵੀ ਬਣਾਈਆਂ ਸੀ ਪ੍ਰੀਤ ਨੇ।
ਅੱਛਾ ਅੱਛਾ।
ਕੋਈ ਆ ਜਾਓ ਉਧਰ, ਆ ਜਾਓ ਸਾਰੇ ਜਾਣੇ।
ਸਾਡੇ ਵਾਸਤੇ ਲੈ ਆਉਣੀ ਆ ਫਿਰ ਤੁਸੀਂ।
ਹੈ
ਲੈ ਹੁਣ ਤੁਸੀਂ ਤੇ ਖੇਚਲ ਆਏ ਜੇ ਵਰਦੇ ਮੀਂਹ 'ਚ।
ਤੇ ਤੁਸੀਂ ਆ ਜਾਓ ਹੁਣ ਖੇਚਲ ਕਰਕੇ ਜੇ ਖਾਣੀਆਂ ਆ ਤੇ।
ਚੱਲ ਕੋਈ ਨਹੀਂ, ਹੁਣ ਅਸੀਂ ਕੱਲ ਨੂੰ ਹੀ ਆਵਾਂਗੇ ਸਾਰੇ।
ਕੋਈ ਨਹੀਂ ਕੋਈ ਨਹੀਂ, ਆ ਜਾਓ। ਚੰਗਾ ਬੀਬੀ, ਚੰਗਾ ਪਾਪਾ ਜੀ।
ਮਾਸੀ, ਮੈਨੂੰ ਨਹੀਂ ਉਹ ਲੱਗਦਾ ਕਿ ਉਹ ਆਉਣ ਦੇਣਗੇ, ਜਿੰਨੇ ਉਹ ਚਲਾਕ ਵਾ। ਮੇਰੇ ਕੋਲ ਭਾਵੇਂ ਲਿਖਾ ਕੇ ਲੈ ਲਓ। ਤੇ ਜੀਤਾ ਵੀ ਬੜੀ ਚਲਾਕ ਵਾ, ਉਹਨੇ ਤੇ ਉਦਾਂ ਹੀ ਨਹੀਂ ਆਉਣ ਦੇਣਾ। ਭਾਵੇਂ ਤੁਸੀਂ ਆਪ ਚਲ ਜਾਓ ਲੈਣ, ਉਹਨਾਂ ਨੇ ਤਾਂ ਵੀ ਨਹੀਂ ਆਉਣਾ।
ਨਹੀਂ ਨਹੀਂ ਅਮਨ, ਆਉਣਗੇ ਜ਼ਰੂਰ ਭਾਜੀ, ਧੀ ਜਵਾਈ ਲੈਣ ਗਿਆ ਏ, ਉਹਦੇ ਆਖੇ ਵੀ ਨਾ ਆਉਣਗੇ।
ਚਲੋ ਵੇਖ ਲੈਨੇ ਆ ਫਿਰ, ਆਉਂਦੇ ਆ ਕਿ ਨਹੀਂ, ਇਹ ਤੇ ਆਇਆ ਹੀ ਪਤਾ ਲੱਗਣਾ ਵਾ। ਮਾਸੀ, ਮੈਨੂੰ ਇਹ ਦੱਸੋ, ਜਿੱਥੇ ਮੰਜੀਆਂ ਡਾਈਆਂ ਵਾ ਉੱਥੇ ਮੱਛਰਦਾਨੀ ਲਾਉਣੀ ਆ ਕਿ ਜਾਂ ਅੰਦਰ ਹੀ ਸੌਣਾ ਪੱਖਾ ਛੱਡ ਕੇ?
ਉਹ ਰਹਿਣ ਦੇ ਹੁਣ, ਉੱਥੇ ਮੱਛਰਦਾਨੀਆਂ ਕਾਹਦੇ ਲਈ ਲਾਉਣੀਆਂ ਵਾ? ਜਿਨ੍ਹਾਂ ਲਈ ਲਾਉਣੀਆਂ ਸੀ ਉਹ ਤੇ ਆਏ ਨਹੀਂ ਹੈਗੇ। ਅੰਦਰਾਂ 'ਚ ਹੀ ਸੌ ਜਾਂਦੇ ਆ ਚੁੱਪ ਕਰਕੇ।
ਵਿੱਕੀ, ਉਂਝ ਮੈਨੂੰ ਬੜਾ ਭਰਮ ਲੱਗਾ ਏ, ਐਡੇ ਚਾਅ ਨਾਲ ਤੁਸੀਂ ਲੈਣ ਗਏ ਹੋ ਤੇ ਭਾਜੀ ਨਾਲ ਤੁਹਾਡੇ ਆਏ ਹੀ ਨਹੀਂ।
ਗੱਲ ਤਾਂ ਮੰਮੀ ਤੇਰੀ ਸਹੀ ਆ, ਪਰ ਹੁਣ ਕਰੀਏ ਕੀ? ਇੰਨੇ ਤਾਂ ਉੱਥੇ ਸਾਡੇ ਜਾਂਦਿਆਂ ਨੂੰ ਸੱਪ ਬੈਠੇ ਆ, ਸਾਰਿਆਂ ਨੇ ਐ ਨਗਵਾਲ ਪਾਇਆ ਵਾ ਵੀ ਉੱਥੋਂ ਹਿੱਲਣ ਨਹੀਂ ਦੇਣਾ ਹੈਗਾ ਡੈਡੀ ਨੂੰ। ਮਾੜਾ ਜਿਹਾ ਅਸੀਂ ਨਾਂ ਲਿਆ ਵਾ ਵੀ ਚਲੋ ਡੈਡੀ ਜੀ ਸਾਡੇ ਨਾਲ, ਨਹੀਂ ਅਸੀਂ ਆਪਣੇ ਕੋਲ ਰੱਖਣਾ ਵਾ, ਸਾਡਾ ਮਾਮਾ ਆਇਆ, ਮਾਮਾ ਆਇਆ, ਅਸੀਂ ਸੇਵਾ ਕਰਨੀ ਆ। ਜਿੱਦਾਂ ਪਤਾ ਨਹੀਂ ਗਾੜੀ ਮਾਮੇ ਦੀ ਪਹਿਲਾਂ ਬੜੀ ਸੇਵਾ ਕਰਦੇ ਰਹੇ ਆ।
ਤੇ ਮੈਂ ਤਾਂ ਤੈਨੂੰ ਪਹਿਲਾਂ ਹੀ ਪੁੱਤਰ ਆਖਿਆ ਸੀ ਵੀ ਉਹ ਬੜੇ ਚਲਾਕ ਨੇ, ਉਹਨਾਂ ਨੇ ਬੜਾ ਕੁਛ ਗੱਲਾਂ ਬਾਤਾਂ ਕਰਨੀਆਂ ਨੇ।
ਕੋਈ ਗੱਲ ਨਹੀਂ ਮੰਮੀ, ਕਰ ਲੈਂਦੇ ਗੱਲਾਂ ਬਾਤਾਂ। ਜੇ ਉਹ ਗੱਲਾਂ ਬਾਤਾਂ ਕਰਨਗੇ ਨਾ, ਤੇ ਜੇ ਪ੍ਰੀਤ ਦੇ ਡੈਡੀ ਨੇ ਇੱਥੇ ਕੋਈ ਗੱਲ ਛੇੜੀ ਤਾਂ ਅਸੀਂ ਵੀ ਸਾਰੀਆਂ ਦੱਸਾਂਗੇ ਇਹਨਾਂ ਦੀਆਂ। ਅਸੀਂ ਫਿਰ ਚੁੱਪ ਰਹਿਣਾ ਆ ਦੱਸ?
ਨਹੀਂ, ਫਿਰ ਤੇ ਦੱਸਣੀਆਂ ਪੈਣੀਆਂ ਹੀ ਨੇ ਵੀ ਸਾਡੇ ਨਾਲ ਇਹ ਵੀ ਆਹ ਕਰਤੂਤਾਂ ਕਰਦੇ ਨੇ।
ਉਹੀ ਨਾ, ਇਹ ਇਕੱਲੇ ਸੱਚੇ ਰਹਿ ਗਏ।
ਵੀਰ, ਓਦਾਂ ਭਾਵੇਂ ਅੱਗੋਂ ਪਿੱਛੋਂ ਪੁੱਛਣ ਨਾ ਤੇ ਤੁਹਾਡੇ ਗਿਆਂ ਜ਼ਿਆਦਾ ਹੀ ਕਰਦੇ ਹੋਣੇ ਆ।
ਕਰਦੇ ਹੀ ਕਿ।
ਨਹੀਂ, ਇਹ ਤੇ ਇਹਨਾਂ ਦੇ ਸ਼ੁਰੂ ਤੋਂ ਹੀ ਆਦਤਾਂ ਨੇ ਵੀ ਦੂਜੇ ਦੇ ਹੁੰਦੇ ਆ ਨਾ ਆਪਣੇ ਬੜੇ ਨੰਬਰ ਬਣਾਉਂਦੇ ਨੇ ਵੀ ਅਸੀਂ ਬੜੇ ਹੀ ਚੰਗੇ ਆ।
ਕੋਈ ਗੱਲ ਨਹੀਂ ਮੰਮੀ, ਤੁਸੀਂ ਫਿਕਰ ਨਾ ਕਰੋ ਕਿਸੇ ਗੱਲ ਦਾ। ਜੇ ਕੋਈ ਵੀ ਗੱਲ ਹੋਈ ਨਾ ਤਾਂ ਕੋਈ ਨਹੀਂ, ਮੈਂ ਸੰਭਾਲ ਲੂੰਗਾ। ਮੈਂ ਕਿਹੜਾ ਇਹਨਾਂ ਕੋਲੋਂ ਡਰਦਾ ਵਾਂ? ਇਹ ਇਕੱਲੇ ਸੱਚ ਪੁੱਤ ਥੋੜਾ ਰਹਿ ਗਏ ਦੁਨੀਆ ਦੇ ਉੱਤੇ। ਜਾ ਅਮਨ, ਭਾਬੀ ਆਪਣੀ ਨਾਲ ਲਾ ਕੇ ਰੋਟੀ ਰਾਟੀ ਲਿਆ, ਖਾਈਏ ਹੁਣ, ਅੱਗੇ ਕਿੰਨੇ ਲੇਟ ਹੋ ਗਏ ਆ।
ਕੱਟੇ ਨਾ ਭਰ ਹੀ ਗਿਆ।
ਸੱਤ ਸਾਢੇ ਸੱਤ ਦਾ ਟਾਈਮ ਹੋ ਗਿਆ ਵਾ, ਨਿਆਣੇ ਠਾਲੇ ਨਹੀਂ ਤੂੰ?
ਛੁੱਟੀਆਂ ਪੈ ਗਈਆਂ ਵਾ, ਹੁਣ ਨਹੀਂ ਜਾਇਆ ਕਰਨਾ। ਤਾਂਹੀਓ ਮੈਂ ਬੈਗ ਡਈ ਸਾਫ਼ ਕਰਨ ਕਿ ਸਾਂਭਦਾ, ਨਹੀਂ ਤੇ ਘੱਟੇ ਮਿੱਟੀ ਦੇ ਨਾਲ ਸਾਰਾ ਖਰਾਬ ਹੋ ਜਾਂਦਾ ਹੈ।
ਮਹੀਨਾ ਇੱਕ ਘਰ,
ਤੇ ਹੋਰ।
ਇਹਦੇ ਨਾਲ ਉਦਾਂ ਸਕੂਲੇ ਜ਼ਿਆਦਾ ਚੰਗੇ ਨਹੀਂ ਹੈਗੇ? ਪਤਾ ਨਹੀਂ ਇਹ ਸਕੂਲ ਵਾਲਿਆਂ ਨੂੰ ਫਿਰ ਵਹਿਮ ਹੋ ਜਾਂਦਾ ਵਾ ਵੀ ਨਿਆਣੇ ਘਰ ਰਹਿਣਗੇ ਤੇ ਇਹਨਾਂ ਨੇ ਗਰਮੀ ਤੋਂ ਬਚੇ ਰਹਿਣਾ ਵਾ। ਘਰ ਤਾਂ ਸਗੋਂ ਜ਼ਿਆਦਾ ਗਦਰ ਮਚਾਉਂਦੇ ਆ ਇਹ।
ਕੀ ਕਰਨਾ ਫਿਰ, ਕੋਈ ਹੱਲ ਹੁਣ ਕੱਢੋ ਇਹਨਾਂ ਦਾ। ਟੀਵੀ ਫੋਨ ਚੋਂ ਤੇ ਇਹਨਾਂ ਨੇ ਨਿਕਲਣਾ ਨਹੀਂ ਆ।
ਤੇ ਹੋਰ ਕੀ।
ਮੈਂ ਤੇ ਅੱਗੇ ਸੋਚਣ ਡਈ ਆ ਕਿ ਮਹੀਨਾ ਇੱਕ ਛੁੱਟੀਆਂ ਪੈਣੀਆਂ ਤੇ ਕਰਾਂਗੇ ਕੀ? ਫਿਰ ਰੋਜ਼ ਲੜਾਈ ਰਹਿੰਦੀ ਆ ਕਰਨ ਦੇ ਨਾਲ ਵੀ।
ਤੇ ਲੜਾਈ ਤਾਂ ਹੁਣ ਉਹਦੀਆਂ ਆਦਤਾਂ ਕਰਕੇ ਰਹਿੰਦੀ ਆ, ਅਸੀਂ ਕਿਹੜੀ ਆਪ ਰੱਖਦੇ ਆ।
ਨਹੀਂ ਨਹੀਂ, ਕੁਝ ਇਹੋ ਜਿਹਾ ਸੋਚੀਏ ਜਿਹਦੇ ਨਾਲ ਨਿਆਣੇ ਦਾ ਵੀ ਟਾਈਮ ਪਾਸ ਵਧੀਆ ਹੋਵੇ ਤੇ ਅਸੀਂ ਵੀ ਸੁਖੀ ਰਹੀਏ। ਸਾਨੂੰ ਇਹ ਨਾ ਹੋਵੇ ਕਿ ਉਹ ਫੋਨਾਂ 'ਚ ਹੀ ਵੜੇ ਰਹਿੰਦੇ ਆ।
ਵੇਖ ਸੰਦੀਪ, ਕਿਸਾਨਾਂ ਦੇ ਪੁੱਤ ਵਾਂ, ਥੋੜਾ ਬਹੁਤਾ ਤਾਂ ਆਪਣੀ ਖੇਤੀ ਵੱਲ ਧਿਆਨ ਦੇਣਾ ਚਾਹੀਦਾ ਵਾ। ਬੱਚੇ ਨੂੰ ਪਤਾ ਹੋਣਾ ਚਾਹੀਦਾ ਵਾ ਇਹ ਚੀਜ਼ ਦਾ।
ਤੇ ਉਹਦਾ ਤੇ ਧਿਆਨ ਹੀ ਨਹੀਂ ਹੈਗਾ ਮਾਸਾ ਵੀ, ਤੇ ਕਰੀਏ ਕੀ?
ਲੈ ਤੁਸੀਂ ਵੀ ਕਿੱਦਾਂ ਦੀਆਂ ਗੱਲਾਂ ਕਰਦੇ ਆ। ਹਾਲੇ ਉਹ ਦਸਾਂ ਗਿਆਰਾਂ ਸਾਲਾਂ ਦਾ, ਹਾਲੇ ਉਹਨੂੰ ਖੇਤੀ ਦੀ ਕੀ ਸਮਝ ਹੋਣੀ ਆ। ਹਾਂ, ਇਹ ਆ ਕਿ ਆ ਬੇਸਿਕ ਜਿਹੀਆਂ ਚੀਜ਼ਾਂ, ਦਾਤਰੀ ਕਹੀ ਹੋ ਗਈ ਜਾਂ ਪੈਲੀ 'ਚ ਤੁਰਨਾ ਫਿਰਨਾ, ਇਹੋ ਜਿਹੀਆਂ ਗੱਲਾਂ ਤੇ ਚੱਲ ਨਿਆਣੇ।
ਆਹ ਤੇ ਉਹ ਇੰਨਾ ਵੀ ਧਿਆਨ ਨਹੀਂ ਨਾ ਦਿੰਦਾ।
ਤੇ ਉਹ ਹੁਣ ਤੁਹਾਡੀ ਜ਼ਿੰਮੇਵਾਰੀ ਆ ਨਾ, ਉਹਨੇ ਧਿਆਨ ਦੇਣਾ ਕਿ ਨਹੀਂ ਦੇਣਾ, ਉਹਨੂੰ ਨਾਲ ਲੈ ਕੇ ਤੁਰਿਆ ਕਰੋ ਫਿਰ।
ਮੈਂ ਸੰਦੀਪ ਨਾਲ ਲੈ ਕੇ ਚੱਲ ਜਾਊਂਗਾ। ਹੁਣ ਟਰੈਕਟਰ ਚਲਾਉਣ ਜੋਗਾ ਨਹੀਂ ਹੈਗਾ, ਤੇ ਜੇ ਆਖੜਾ ਨਾਲ ਬਿਠਾ ਲੈਣ ਤੋਂ ਵੀ ਡਰ ਲੱਗਦਾ ਵਾ ਵੀ ਕਿਤੇ ਕੋਈ ਹਾਦਸਾ ਨਾ ਹੋ ਜੇ।
ਗੱਲ ਤੇ ਹੈ ਹੀ ਵਾ, ਆਪਾਂ ਡਰਦੇ ਆ ਕਿ ਨਿਆਣੇ ਨੂੰ ਚੀਜ਼ ਵੀ ਨਹੀਂ ਫੜਾਉਣੀ ਤੇ ਨਿਆਣੇ ਨੂੰ ਕੰਮ ਵੀ ਨਹੀਂ ਇਕੱਲੇ ਨੂੰ ਘੱਲਣਾ, ਕਿਉਂਕਿ ਅੱਜ ਕੱਲ੍ਹ ਜ਼ਮਾਨਾ ਨਹੀਂ ਚੰਗਾ, ਪਹਿਲੇ ਵੇਲੇ ਤੇ ਰਹੇ ਨਹੀਂ ਹੈਗੇ ਹੁਣ।
ਵੇਖ ਪਤਾ ਗੱਲ ਵਾ, ਕਰੀਏ ਕੀ, ਇੱਕ ਇੱਕ ਦੋ ਦੋ ਤੇ ਨਿਆਣੇ ਹੁੰਦੇ ਆ ਸਰਫੇ ਜੇ ਦੇ, ਤੇ ਡਰ ਤੇ ਫਿਰ ਲੱਗਦਾ ਹੀ ਆ।
ਤੇ ਘਰੇ ਹੀ ਕੋਈ ਇਹੋ ਜਿਹੀ ਖੇਡ ਬਣਾਓ ਜਿਹਦੇ ਨਾਲ ਉਹਨਾਂ ਦਾ ਵੀ ਟਾਈਮ ਪਾਸ ਵਧੀਆ ਹੋਵੇ ਤੇ ਉਹ ਵੀ ਬੋਰ ਨਾ ਹੋਣ।
ਇਦਾਂ ਕਰਦੇ ਆ ਫਿਰ ਚਿੜੀ ਛਿੱਕੇ ਵਾਲਾ ਨੈੱਟ ਲੈ ਕੇ ਆਉਂਦੇ ਆ, ਉਹ ਸ਼ਾਮਾਂ ਨੂੰ ਘੜੀ ਖੇਡਿਆ ਕਰਾਂਗੇ ਸਾਰੇ ਜਾਣੇ, ਉਹਦੇ ਨਾਲ ਬਹੁਤ ਦਿਲ ਲੱਗਾ ਰਹਿੰਦਾ।
ਆਹੋ, ਕੋਈ ਐਕਟੀਵਿਟੀ ਕੋਈ ਕਰਾਉਣੀ ਪੈਣੀ, ਪਰ ਇਹ ਜ਼ਿੰਮੇਵਾਰੀ ਤੁਹਾਡੀ ਬਣਦੀ ਆ, ਖਾਸ ਕਰਕੇ ਪਿਓ ਦੀ, ਕਿਉਂਕਿ ਬੱਚੇ ਡਰਦੇ ਆ ਪਿਓ ਦੇ ਕੋਲੋਂ, ਮਾਂ ਕੋਲੋਂ ਨਹੀਂ ਡਰਦੇ ਹੁੰਦੇ ਕਦੀ ਵੀ।
ਹਾਂ, ਤੇ ਜਦੋਂ ਪਿਓ ਕੁਛ ਕਹਿੰਦਾ ਵਾ ਉਦੋਂ ਭੁੜਕ ਡੰਡਿਓ ਪਾਰ ਹੋ ਜਾਂਦੀ ਆ, ਤੇ ਮਾਂ ਮੇਰੇ ਨਾਲ ਲੜਨ ਲੱਗ ਪੈਂਦੀ ਆ।
ਤੇ ਇਦਾਂ ਹੀ ਆ ਫਿਰ ਹੁਣ ਤੁਸੀਂ ਵੀ ਆਂਦੇ ਜੇ ਕਿ ਬਸ ਸਾਰਾ ਕੁਝ ਤੁਹਾਡੇ ਹਿਸਾਬ ਨਾਲ ਹੀ ਹੋਵੇ।
ਹੂੰ
ਹਾਂ, ਜ਼ਿੰਮੇਵਾਰੀ ਆਪੋ ਆਪਣੀ ਸਮਝੋ ਸਾਰੇ ਜਾਣੇ।
ਉਹ ਮੈਂ ਲੱਗਾ ਵਾਂ ਘਾਹ ਸਾਫ਼ ਕਰਨ, ਇਦਾਂ ਕਰ ਹਾਂ ਠਾਲ ਉਹਨੂੰ, ਉਹਨੂੰ ਕਿ ਚੱਲ ਆ ਮੇਰੇ ਨਾਲ ਤੇ ਉਹਦੇ ਵਿੱਚੋਂ ਕੱਢੀਏ ਗੰਦਾ ਗੰਦਾ ਘਾਹ ਕੱਢੀਏ। ਇੱਕ ਵਾਰੀ ਕਹਿ ਤਾਂ ਸਹੀ।
ਆਹੋ, ਤੇ ਜਾਓ ਤੁਸੀਂ ਟਾਲ ਲਓ, ਤੁਹਾਡੇ ਆਖੇ ਕਿਹੜਾ ਉਹਨੇ ਉੱਠਣਾ ਨਹੀਂ ਆ।
ਮੈਂ ਨਹੀਂ ਠਾਲਣਾ, ਮੈਂ ਸਫਾਈ ਲੱਗਾ ਕਰਨ ਜਾ ਕੇ, ਤੂੰ ਘਲਾ ਦੇ ਉਹਨੂੰ।
ਵੇਖਾਂ ਜੀ ਤੇ ਆਪਣਾ ਨਹੀਂ ਕਰਦਾ ਕਿ ਮੁੰਡਾ ਕੋਈ ਨਾਲ ਕੰਮ ਕਰਾਵੇ ਸਾਡੇ।
ਆਹੋ ਕਰਾਵੇ ਨਾ ਇੱਥੇ, ਮੈਂ ਤਾਂ ਸਗੋਂ ਆਪ ਕਹਿੰਦਾ ਵਾਂ ਕਿ ਜਿੱਦਾਂ ਦੀ ਅਸੀਂ ਮਿਹਨਤ ਕਰਦੇ ਹਾਂ ਸਗੋਂ ਉਹ ਵੀ ਸਿੱਖੇ।
ਚਲੋ ਜਾਓ, ਭੇਜਦੀ ਆ।
ਆਹੋ ਘਲਾ ਫਿਰ ਉਹਨੂੰ।
ਤੇ ਜਿਹੜਾ ਕੰਮ ਕਿਹਾ ਹੁਣ ਧਿਆਨ ਵੀ ਦਿਓ।
ਉਹ ਚੰਗਾ।
ਹੈਲੋ, ਸਤਿ ਸ਼੍ਰੀ ਅਕਾਲ ਮੰਮੀ ਜੀ। ਮੰਮੀ ਜੀ, ਰਾਤੀ ਡੈਡੀ ਨਹੀਂ ਆਏ ਇੱਧਰ। ਮੈਂ ਦੋ ਵਾਰੀ ਫੋਨ ਵੀ ਕੀਤਾ ਸੀ ਤੇ ਆਪਾਂ ਆਪਾਂ ਦੋਵੇਂ ਜਣੇ ਗਏ ਸੀ। ਹਾਂਜੀ, ਹੁਣ ਆਉਣ ਹੀ ਵਾਲੇ ਹੋਣਗੇ, ਅਜੇ ਤੱਕ ਤੇ ਨਹੀਂ ਆਏ। ਠੀਕ ਆ।
ਡੈਡੀ ਜੀ, ਪ੍ਰੀਤ ਤਾਂ ਰਾਤ ਵੀ ਵਿਚਾਰੀ ਉਡੀਕਦੀ ਰਹੀ ਕਿ ਕੀ ਪਤਾ ਤੁਸੀਂ ਆ ਹੀ ਜਾਓ, ਤੇ ਤੁਸੀਂ ਆਏ ਨਹੀਂ। ਵੇਖ ਲਓ, ਹੁਣ ਵੀ ਤੁਸੀਂ ਸਵੇਰੇ ਆਉਂਦੇ ਕਾਹਲੀ ਪਾਤੀ ਆ ਕਿ ਚਾਹ ਪੀ ਕੇ ਚੱਲ ਜਾਣਾ।
ਗੱਲ ਇਹ ਤਾਂ ਪੁੱਤਰਾ ਉਹ ਹੁਣ ਸਿਆਣੇ ਬਿਆਣੇ ਆ, ਬਾਰ-ਬਾਰ ਜਦੋਂ ਆਖੇ ਬੰਦਾ ਤੇ ਫਿਰ ਕੀ ਅਗਲੇ ਨੂੰ ਆਖੇ। ਤੇ ਤੁਸੀਂ ਤੇ ਜੇ ਨਿਆਣੇ ਜੇ ਤੁਹਾਡੀ ਗੱਲ ਕੋਈ ਨਹੀਂ, ਤੁਹਾਨੂੰ ਜਿੱਦਾਂ ਕਹਾਂਗੇ ਉਦਾਂ ਤੁਸੀਂ ਮੰਨ ਜਾਣਾ। ਤੇ ਕਾਹਲੀ ਹੁਣ ਇਸ ਕਰਕੇ ਪਾਈ ਆ ਵੀ ਪਿੰਡ ਆਇਆ ਵਾ ਉਹ ਕਰਾ ਪੈਲੀ ਪੱਧਰੀ ਕਰਨ ਵਾਲਾ, ਇਹ ਕਰਕੇ ਤੇ ਕਵਲ ਨੇ ਫੋਨ ਲਾਇਆ ਵੀ ਤੁਸੀਂ ਜਲਦੀ ਆਓ, ਤਾਂ ਕਰਕੇ ਛੇਤੀ ਪਾਈ ਆ।
ਹਾਂ, ਅੱਛਾ ਅੱਛਾ, ਠੀਕ ਆ ਠੀਕ ਆ। ਚਲੋ ਕੋਈ ਨਹੀਂ, ਕਰਾ ਲਓ ਫਿਰ ਜਾ ਕੇ ਪੈਲੀਆਂ ਪੱਧਰੀਆਂ।
ਹਲੋ ਡੈਡੀ ਜੀ, ਡੈਡੀ ਜੀ ਆਓ।
ਪਨੀਰੀ ਪਨਾਰੀ ਹੋ ਗਈ ਓਦਾਂ?
ਆ ਪਨੀਰੀ ਤੇ ਹੋ ਗਈ ਆ, ਪਨੀਰੀ ਤੇ ਲਾਉਣ ਵਾਲੀ ਹੋਈ ਆ ਹੁਣ,
ਠੀਕ ਆ। ਕਿੰਨੀ ਕੁ ਬੀਜੀ ਪਨੀਰੀ?
ਹੈਗੀ ਆ ਛਿਆਂ ਕੁ ਪੈਲੀਆਂ ਦੀ।
ਹਾਂ, ਠੀਕ ਆ ਠੀਕ ਆ।
ਮੰਮੀ।
ਭਾਜੀ, ਤੁਸੀਂ ਤੇ ਅਚਾਨਕ ਹੀ ਆਏ ਜੇ। ਸਾਨੂੰ ਤਾਂ ਕਿੰਨੀ ਚਿਰ ਹੀ ਪਤਾ ਲੱਗਾ ਭੈਣ ਜੀ ਕੋਲੋਂ ਵੀ ਪ੍ਰੀਤ ਦਾ ਡੈਡੀ ਉੱਧਰ ਆਏ ਨੇ। ਜੇ ਕਿਤੇ ਸਾਨੂੰ ਫੋਨ ਕਰਕੇ ਤੁਰਦੇ ਤਾਂ ਅਸੀਂ ਤੁਹਾਨੂੰ ਪੱਕੀ ਕਰਦੇ, ਤੁਸੀਂ ਨਾਲ ਭੈਣ ਜੀ ਨੂੰ ਲਿਆਉਂਦੇ, ਰਾਤ ਰਹਿੰਦੇ, ਗੱਲਾਂ ਬਾਤਾਂ ਕਰਦੇ, ਹੱਸਦੇ ਖੇਡਦੇ।
ਕੋਈ ਗੱਲ ਨਹੀਂ ਭੈਣ ਜੀ, ਗੱਲਾਂ ਤੇ ਬਥੇਰੀਆਂ ਕਰਨ ਵਾਲੀਆਂ ਵਾ। ਤੁਸੀਂ ਇਹਨਾਂ ਬੱਚਿਆਂ ਨੂੰ ਨਾਲ ਲੈ ਕੇ ਉੱਥੇ ਆਇਓ ਹਾਂ, ਤੇ ਫਿਰ ਉੱਥੇ ਗੱਲਾਂ ਬਾਤਾਂ ਕਰਾਂਗੇ ਸਾਰੇ।
ਡੈਡੀ ਜੀ, ਆਹ ਗੱਲ ਕਰਕੇ ਤੇ ਤੁਸੀਂ ਸਾਨੂੰ ਪਚੱਤਰੀ ਜੀ ਲਾਤੀ ਆ, ਕੋਈ ਖਾਸ ਹੀ ਗੱਲ ਕਰਨੀ ਲੱਗਦਾ।
ਕੋਈ ਨੀ ਪੁੱਤਰਾ, ਜਦੋਂ ਚਾਰ ਜੀ ਇਕੱਠੇ ਹੋਏ ਹੋਣ, ਗੱਲਾਂ ਕਰਦੇ ਹੋਣ, ਤੇ ਗੱਲਾਂ ਖਾਸ ਹੀ ਹੁੰਦੀਆਂ ਵਾ। ਚਲੋ ਠੀਕ ਆ ਫਿਰ, ਹਾਂ ਚੰਗਾ ਫਿਰ।
ਬਹਿ ਜਾਓ, ਮੈਂ ਤਾਂ ਕਿੰਨਾ ਘੜੀ, ਕੋਈ ਨਹੀਂ, ਰੋਟੀ ਪਾਣੀ ਪ੍ਰਸ਼ਾਦਾ।
ਨਹੀਂ ਹੁਣ ਕਬਲ ਕਬਲ ਵੀ ਘਰ ਨਿਕਲ ਡਿਆ ਵਾ, ਤੇ ਹੁਣ ਤੁਸੀਂ ਆਇਓ ਉੱਥੇ। ਹਾਂ, ਤੇ ਫਿਰ ਬੁਲਾਵਾਂਗੇ ਉੱਥੇ, ਗੱਲਾਂ ਬਾਤਾਂ ਕਰਾਂਗੇ।
ਹਾਂਜੀ ਹਾਂਜੀ, ਕੋਈ ਨਹੀਂ, ਆਵਾਂਗੇ ਫਿਰ। ਚਲੋ ਆ ਜਾਓ, ਕੋਈ ਨਹੀਂ।
ਚੱਲ ਪੀ ਸਿੰਘਾ।
ਮਾਸੀ ਜੀ, ਜਿਹੜੇ ਹਿਸਾਬ ਨਾਲ ਅੰਕਲ ਗੱਲਾਂ ਕਰਕੇ ਗਏ ਆ ਨਾ, ਮੈਨੂੰ ਲੱਗਦਾ ਕੋਈ ਨਾ ਕੋਈ ਗੱਲ ਜ਼ਰੂਰ ਨਿਕਲੂਗੀ। ਜ਼ਰੂਰ ਇਹਨਾਂ ਨੇ ਰਾਤ ਬਹਿ ਕੇ ਤੇ ਕੰਨ ਭਰੇ ਹੋਣੇ ਸਾਰੇ ਜਾਣਿਆਂ ਨੇ। ਪੂਰੀ ਤੁਹਾਡੀ ਬਰਖਲਾਫੀ ਹੋਈ ਆ।
ਇਸੇ ਕਰਕੇ ਧੀਏ ਉਹਨਾਂ ਰਾਤ ਇੱਧਰ ਨਹੀਂ ਆਉਣ ਦਿੱਤਾ ਵੀ ਅਸੀਂ ਗੱਲਾਂ ਕਰਨੀਆਂ ਨੇ ਤੇ ਚੁਗਲੀਆਂ ਕਰ ਕਰਕੇ ਤੇ ਉਹਦੇ ਕੰਨ ਭਰਨੇ ਨੇ। ਉਹ ਇਕੱਲਾ ਜਣਾ ਸੁਣਨ ਵਾਲਾ ਤੇ ਉਹ ਚਾਰ ਜਣੇ ਕਰਨ ਵਾਲੇ ਹਨ। ਜਦੋਂ ਇੰਨੇ ਜਣੇ ਬਰਖਲਾਫੀ ਕਰਨ ਤੇ ਅਸਰ ਤੇ ਫਿਰ ਹੋ ਹੀ ਜਾਂਦਾ।
ਬੱਲੇ ਸਰਦਾਰ ਜੀ, ਬੜਾ ਮੋਰਚਾ ਮਾਰਿਆ ਜੇ। ਬੱਲੇ ਸਰਦਾਰ ਜੀ, ਬੜਾ ਮੋਰਚਾ ਮਾਰਿਆ ਜੇ। ਹੈਂ, ਆ ਵੀ ਗਏ ਜੇ?
ਜਾਣਾ ਨਹੀਂ ਹੋਰ ਉੱਥੇ ਬਹਿ ਰਹਿਣਾ ਸੀ।
ਨਹੀਂ, ਬਹਿ ਤਾਂ ਨਹੀਂ ਰਹਿਣਾ, ਪਰ ਇਹਦੇ ਚ ਇੰਨਾ ਗੁੱਸਾ ਕਰਨ ਵਾਲੀ ਗੱਲ ਕੀ ਲੋੜ ਵਾ?
ਗੁੱਸੇ ਵਾਲੀ ਕਿਹੜੀ ਗੱਲ ਆ, ਵੀ ਕੰਮ ਕਰਨ ਵਾਲੇ ਆ। ਤੇ ਮਾਂ ਤੇਰੀ ਕਿੱਥੇ ਆ?
ਆਹ ਰਸੋਈ ਚ ਨੇ।
ਚੱਲ ਸਾਦੇ ਨੂੰ ਇੱਧਰ, ਤੈਨੂੰ ਦੱਸਦਾ ਵਾਂ, ਆਵਾਜ਼ ਮਾਰ ਇਹਨੂੰ, ਮਾਰ ਆਵਾਜ਼।
ਕੀ ਗੱਲ ਹੋਈ ਆ? ਮੰਮੀ ਜੀ, ਡੈਡੀ ਦੇ ਸੱਦਣ ਆਇਓ ਜਰਾ। ਗੱਲ ਦਾ ਤਾਂ ਮੈਨੂੰ ਪਤਾ ਨਹੀਂ, ਪਰ ਬੜੇ ਨਾਰਾਜ਼ ਜੇ ਆ। ਮੈਨੂੰ ਲੱਗਦਾ ਕੱਲ ਵਾਲੀ ਗੱਲ ਦਾ ਗੁੱਸਾ ਕਰਕੇ ਬੈਠੇ ਅਜੇ ਤੱਕ।
ਸਤਿ ਸ਼੍ਰੀ ਅਕਾਲ ਡੈਡੀ ਜੀ।
ਸਤਿ ਸ੍ਰੀ ਅਕਾਲ। ਸੰਦੀਪ, ਪਰਨਾ ਲਿਆ ਮੇਰਾ।
ਹਾਂਜੀ।
ਕੀ ਗੱਲ ਆ, ਗੁੱਸਾ ਅਜੇ ਤੱਕ ਠੰਡਾ ਨਹੀਂ ਹੋਇਆ? ਭੈਣ ਨੂੰ ਮਿਲ ਆਏ, ਧੀ ਨੂੰ ਮਿਲ ਆਏ ਜੇ, ਰਾਤ ਰਹਿ ਜੇ, ਅਜੇ ਵੀ ਇਦਾਂ ਹੀ ਕਰੀ ਜਾਣ ਡਏ ਜੇ। ਏਦਾਂ ਨਾ ਵੇਖੋ, ਇੰਨਾ ਵੀ ਗੁੱਸਾ ਕੀ ਆਖ, ਹੋਈ ਗੱਲ ਬੀਤੀ ਗੱਲ ਹੋਊ ਪਰੇ ਵੀ ਕਿਸੇ ਵੇਲੇ ਬੰਦਾ ਕਰ ਲੈਂਦਾ। ਰਹਿਣ ਦੋ ਪਰਨਾ, ਉੱਠੋ ਤਾਂ ਏਦਾਂ ਪੱਗ ਰਹਿਣ ਦੋ, ਹੁਣ ਮੈਂ ਤੁਹਾਡੇ ਨਾਲ ਚੱਲਨੀ ਆ।
ਮੈਂ ਕਿਹਾ ਚੁੱਪ ਕਰਕੇ ਤੂੰ, ਤੈਨੂੰ ਮੈਂ ਗੱਲ ਦੱਸ ਦਿੱਤੀ ਆ, ਜੇ ਤੂੰ ਮੇਰੇ ਨਾਲ ਜਾਂਦੀ ਆ ਨਾ ਤੇ ਤੈਨੂੰ ਪਤਾ ਲੱਗ ਜਾਂਦਾ ਉੱਥੇ ਜਿਹੜੀ ਤੁਸੀਂ ਉੱਥੇ ਕੰਜਰਕੜੀ ਘੋਲੀ ਆ। ਲੱਗੀ ਆ ਬਹੁਤੀ ਚਲਾਕ ਬਣ ਕੇ ਦੱਸਣ।
ਕੀ ਮੈਂ ਚਲਾਕੀਆਂ ਕੀਤੀਆਂ? ਰਾਤ ਰਹਿ ਕੇ ਆਇਆ ਨਾ ਭੈਣ ਕੋ, ਲੱਗਦਾ ਚੰਗਾ ਭਖਾ ਕੇ ਘੱਲਿਆ ਭੈਣ ਨੇ।
ਆਹੋ, ਮੈਂ ਏਡਾ ਚ ਕਾਕਾ ਜੂ ਆ ਵੀ ਜਿਹੜਾ ਮੈਂ ਕਿਸੇ ਦੇ ਸਿਖਾਵੇ ਜਾ ਜਾਂਗਾ। ਮੈਨੂੰ ਸਭ ਪਤਾ ਲੱਗ ਗਿਆ ਜਿਹੜੀ ਤੁਹਾਂ ਦੋਵਾਂ ਮਾਵਾਂ ਧੀਆਂ ਨੇ ਰਲ ਕੇ ਉੱਥੇ ਖੇਡ ਖੇਡੀ ਆ।
ਡੈਡੀ ਜੀ, ਕੋਈ ਗੱਲ ਦੱਸੋਗੇ ਵੀ ਸਹੀ, ਕੀ ਹੋ ਗਿਆ ਵਾ? ਕਿਹੜਾ ਗੁਨਾਹ ਕਰ ਦਿੱਤਾ ਇਹਨਾਂ ਮਾਵਾਂ ਧੀਆਂ ਨੇ? ਗੱਲ ਤੇ ਦੱਸੋ। ਤੁਸੀਂ ਕੱਲ ਜਾਣ ਲੱਗਿਆ ਵੀ ਇਹੋ ਕਲਾ ਪਾਈ ਸੀ, ਹੁਣ ਆਣ ਕੇ ਵੀ ਉਹ ਕਲਾ ਸ਼ੁਰੂ ਕਰ ਦਿੱਤੀ। ਐਦਾਂ ਦੇ ਆਪਣੇ ਘਰ ਦੇ ਵਿੱਚ ਕੋਈ ਇਤਫਾਕ ਨਹੀਂ ਰਹਿਣਾ।
ਪੁੱਤ, ਕੱਲ ਦੀ ਕੋਈ ਕਸਰ ਰਹਿ ਗਈ ਹੋਣੀ ਹੈ ਨਾ ਜਿਹੜੀ ਅੱਜ ਕਰਨ ਲੱਗੇ ਪੂਰੀ। ਪਤਾ ਨਹੀਂ ਐਦਾਂ ਤੇ ਕਦੀ ਸਾਡੇ ਘਰ ਦੇ ਵਿੱਚ ਹੋਇਆ ਨਹੀਂ, ਹੁਣ ਪਤਾ ਨਹੀਂ ਕਿਹੜੀ ਬਿੱਲੀ ਨਿਸ਼ ਮਾਰ ਗਈ ਇੱਥੇ।
ਸੁਣ ਲੈ ਦੀਆਂ ਗੱਲਾਂ, ਇਹਨੂੰ ਆਪਣੇ ਆਪ 'ਚ ਪਤਾ ਹੀ ਨਹੀਂਗਾ। ਜਿੱਦਣ ਉੱਥੇ ਅਸੀਂ ਮਗਰ ਖਲੋਤੇ ਆ ਤੇ ਤੁਹਾਡੇ ਦੋਵਾਂ ਦੇ ਹੁੰਦਿਆਂ ਗੱਲ ਹੋਈ ਕਿ ਨਹੀਂ ਹੋਈ ਵੀ ਆਪਾਂ ਪਾਰਟੀ ਦੀ ਸਲਾਹ ਕਰਨ ਡਏ ਆ ਤੇ ਭੈਣ ਭਾਈਏ ਨੂੰ ਫੋਨ ਲਾ ਕੇ ਜ਼ਰੂਰ ਕਹਿਣਾ ਜੇ ਉਹ ਜ਼ਰੂਰ ਆਉਣ, ਹੋਰ ਕੋਈ ਆਵੇ ਤੇ ਭਾਵੇਂ ਨਾ ਆਵੇ, ਉਹਨਾਂ ਦਾ ਆਉਣਾ ਬਹੁਤ ਜ਼ਰੂਰੀ ਆ। ਪੁੱਛ ਇਹਨੂੰ, ਪੁੱਛੋ ਇਹਨੂੰ, ਪੁੱਛੋ ਇਹਨੂੰ, ਇਹਨੇ ਫੋਨ ਲਾਇਆ ਵਾ? ਪੁੱਛੋ, ਤੁਹਾਡੇ ਕੋਲ ਹੀ ਆ ਨਾ।
ਲੈ ਦੱਸ, ਇੰਨੀ ਕੁ ਗੱਲ ਦਾ ਰੌਲਾ? ਮੈਂ ਪ੍ਰੀਤ ਨੂੰ ਆਖਿਆ ਸੀ ਤੇ ਪ੍ਰੀਤ ਕਹਿੰਦੀ ਮੈਂ ਸੁਨਾ ਦੇ ਦੂੰਗੀ, ਉਹਨੇ ਚੇਚਾ ਸੁਨਾ ਦਿੱਤਾ ਵੀ ਆ। ਦੱਸ, ਮੇਰੇ ਫੋਨ ਦੀ ਬਾਕੀ ਰਹਿ ਗਈ ਸੀ ਵੀ ਮੈਂ ਹੀ ਫੋਨ ਕਰਦੀ ਤੇ ਫੇਰ ਹੀ ਉਹਨਾਂ ਨੇ ਆਉਣਾ ਸੀਗਾ।
ਪ੍ਰੀਤ ਸੁਣਾ ਦਿੰਦੀ ਤੇ ਚਾਹੇ ਨਾ ਦਿੰਦੀ, ਜਦੋਂ ਮੈਂ ਤੈਨੂੰ ਆਖਿਆ ਸੀ ਵੀ ਉਹਨਾਂ ਨੂੰ ਫੋਨ ਲਾ ਕੇ ਇਹ ਗੱਲ ਕਹਿਣੀ ਆ ਤੂੰ, ਤੇ ਤੂੰ ਕਹੀ ਆ। ਬਾਕੀ ਜਿਹੜੀ ਤੂੰ ਨਾ ਪ੍ਰੀਤ ਨੇ ਇਹਨਾਂ ਨੂੰ ਸੁਣਾ ਦਿੱਤਾ ਸੀ, ਸੁਣ ਲੈ ਉਹਦੀ ਵੀ ਕਰਤੂਤ, ਉਹਨੇ ਕਿਦਾਂ ਦਾ ਸੁਣਾ ਦਿੱਤਾ ਵਾ। ਉਹਨੇ ਕਿਹਾ ਆਸਤਿਕ ਨੂੰ ਪਾਰਟੀ ਆ, ਆਉਣਾ ਹੋਏਗਾ ਤੇ ਆ ਜਿਓ, ਜੇ ਆਉਣਾ ਹੋਏਗਾ ਤੇ ਆ ਜਿਓ। ਤੇ ਉਹ ਐਡੀਆਂ ਗੰਢਾਂ ਬੰਨ੍ਹ ਕੇ ਬੈਠੇ ਨੇ ਆਪਣੇ ਢਿੱਡ ਦੇ ਵਿੱਚ ਵੀ ਐਦਾਂ ਕਿਹਨੂੰ ਆਖੀਦਾ ਵੀ ਜੇ ਆਉਣਾ ਹੋਏ ਤੇ ਆ ਜੇ। ਇਹਦਾ ਮਤਲਬ ਹੁੰਦਾ ਵਾ ਵੀ ਆਉਣ ਤੇ ਆਉਣ, ਨਹੀਂ ਆਉਣ ਤੇ ਨਾ ਆਉਣ, ਕਸਮਾਂ ਨੂੰ ਖਾਣ, ਸਾਨੂੰ ਪਰਵਾਹ ਨਹੀਂ ਐਡੀ। ਅਗਲਿਆਂ ਨੇ ਰਾਤ ਬਾਰਾਂ ਵਜੇ ਤੱਕ ਮੈਨੂੰ ਸੌਣ ਨਹੀਂ ਦਿੱਤਾ। ਕਦੀ ਕੋਈ ਇੱਧਰੋਂ ਗੱਲ ਚੁੱਕ ਲੈਂਦਾ ਸੀ ਤੇ ਕਦੀ ਕੋਈ ਇੱਧਰੋਂ ਗੱਲ ਚੁੱਕ ਲੈਂਦਾ ਸੀ ਵੀ ਆਹ ਕੁਝ ਸਾਡੇ ਨਾਲ ਇਹਨਾਂ ਨੇ ਕੀਤਾ ਵਾ। ਮੈਂ ਤੈਨੂੰ ਇੱਕ ਗੱਲ ਦੱਸਾਂ, ਇਹਨਾਂ ਦੀ ਤੇ ਅਜੇ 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 ਕੱਲ੍ਹ ਰਿਸ਼ਤੇਦਾਰੀ ਬਣੀ ਆ, ਉਹਨਾਂ ਨਾਲ ਸਾਡੀ ਪੰਜਾਹ ਸਾਲ ਦੀ ਰਿਸ਼ਤੇਦਾਰੀ ਆ, ਜਿਹੜੀ ਇਹਨਾਂ ਕੱਲ੍ਹ ਵਾਲਿਆਂ ਨੇ ਪੰਜਾਹ ਸਾਲ ਦੀ ਰਿਸ਼ਤੇਦਾਰੀ ਤੋੜ ਕੇ ਰੱਖ ਦਿੱਤੀ ਆ ਸਾਡੀ।
ਮੰਮੀ, ਉਦਾਂ ਸਹੀ ਗੱਲ ਆ ਡੈਡੀ ਦੀ। ਮੇਰੀ ਵੀ ਸੋਨੂ ਦੇ ਨਾਲ ਗੱਲ ਹੋਈ ਸੀ ਫੋਨ ਦੇ ਉੱਤੇ। ਮੈਂ ਹੀ ਉਹਨੂੰ ਆਖਿਆ ਵੀ ਤੁਸੀਂ ਕੀ ਗੱਲ ਆ ਵੀ ਪਾਰਟੀ ਤੇ ਆਏ ਕਿਉਂ ਨਹੀਂ, ਤੁਸੀਂ ਘਰੋਂ ਆਏ ਆਏ ਕਿਉਂ ਮੁੜ ਗਏ?
ਤੇ ਮੈਨੂੰ ਉਹ ਕਹਿੰਦਾ ਵੀ ਵੀਰ ਜੀ ਵੀ ਐਦਾਂ ਫੋਨ ਦੇ ਉੱਤੇ ਨਹੀਂ ਅਸੀਂ ਗੱਲਾਂ ਕਰਨੀਆਂ, ਕੋਈ ਗੱਲ ਨਹੀਂ, ਤੁਸੀਂ ਆਓਗੇ ਤੇ ਅਸੀਂ ਬਹਿ ਕੇ ਗੱਲ ਕਰਾਂਗੇ। ਪਤਾ ਨਹੀਂ ਉਹਨਾਂ ਦੇ ਮਨ ਵਿੱਚ ਕਿੰਨਾ ਕੁਛ ਵਾ ਜਿਹੜਾ ਉਹਨਾਂ ਨੇ ਦੱਸਣਾ ਵਾ।
ਉਹਨਾਂ ਨੂੰ ਤੇ ਇਹ ਵੀ ਨਹੀਂ ਪਤਾ ਵੀ ਪਾਰਟੀ ਤੁਹਾਂ ਰੱਖੀ ਆ ਕਿ ਵਿੱਕੀ ਨੇ ਰੱਖੀ ਆ ਤੇ ਕਿੱਥੇ ਰੱਖੀ ਆ। ਉਹ ਤੇ ਭੈਣ ਸਾਡੀ ਮਰਨੇ ਪਈ ਆ ਵੀ ਮੈਨੂੰ ਤੇ ਮੇਰੇ ਪੇਕਿਆਂ ਨੇ ਇੱਕਦਮ ਭੁਲਾ ਹੀ ਦਿੱਤਾ। ਬੁੱਕ ਬੁੱਕ ਭੈਣ ਮੇਰੀ ਮੇਰੇ ਅੱਗੇ ਰੋਈ ਆ, ਜਿੰਨੀਆਂ ਗੱਲਾਂ ਉਹ ਢਿੱਡ 'ਚ ਪਾ ਕੇ ਬੈਠੀ ਆ ਨਾ, ਮੈਂ ਤੁਹਾਨੂੰ ਦੱਸ ਨਹੀਂ ਗਾ ਸਕਦਾ। ਬਾਕੀ ਸਾਰਾ ਕਸੂਰ ਸਾਡੀ ਪ੍ਰੀਤ ਦਾ ਹੀ ਉਹ।
ਪਰ ਡੈਡ ਜੀ, ਇੱਕ ਗੱਲ ਇਹ ਵੀ ਆ ਨਾ, ਹੁਣ ਭੂਆ ਵੀ ਆਹ ਗੱਲਾਂ ਕਰੀ ਜਾਂਦੀ ਆ, ਉਦੋਂ ਆਣ ਕੇ ਤੇ ਇਹਨੇ ਪੱਲਾ ਅੱਡ ਕੇ ਆਖ ਦਿੱਤਾ ਸੀ ਕਿ ਮੈਨੂੰ ਰਿਸ਼ਤਾ ਚਾਹੀਦਾ, ਤੇ ਤੁਸੀਂ ਵੀ ਬਿਨਾਂ ਸੋਚੇ ਸਮਝੇ ਉਸੇ ਵੇਲੇ ਮੌਕੇ ਦੇ ਉੱਤੇ ਹਾਂ ਕਰ ਦਿੱਤੀ ਕਿ ਭੂਆ ਨੇ ਆਹ ਗੱਲ ਆਖੀ ਆ ਤੇ ਕੋਈ ਗੱਲ ਨਹੀਂ, ਆਪਾਂ ਮਨਾ ਨਹੀਂ ਕਰਨਾ। ਫਿਰ ਹੁਣ ਦੱਸੋ ਅਸੀਂ ਵੀ ਕੀ ਕਰੀਏ? ਫਸ ਗਏ ਨਾ ਹੁਣ ਅਸੀਂ ਸਾਰੇ ਪਾਸਿਆਂ ਤੋਂ। ਉਹਨਾਂ ਦਾ ਤਾਂ ਸ਼ਰੀਕਾ ਬਰਾਦਰੀ ਆ, ਛੱਡ ਕੇ ਬਹਿ ਜਾਣਗੇ। ਅਸੀਂ ਤੇ ਦੋਵਾਂ ਜਣਿਆਂ ਨੂੰ ਨਹੀਂ ਛੱਡ ਸਕਦੇ, ਕਿਸੇ ਨੂੰ ਨਹੀਂ ਛੱਡ ਸਕਦੇ ਤੇ ਨਾ ਕੋਈ ਗੱਲ ਕਰ ਸਕਦੇ ਆ। ਹੁਣ ਕੁੜੀ ਆ ਉੱਥੇ ਤੇ ਅਸੀਂ ਕੁੜੀ ਨੂੰ ਵੀ ਮਾੜਾ ਚੰਗਾ ਨਹੀਂ ਕਹਿ ਸਕਦੇ ਤੇ ਭੂਆ ਨੂੰ ਵੀ ਨਹੀਂ ਕਹਿ ਸਕਦੇ। ਫਸੇ ਤੇ ਅਸੀਂ ਆ ਅਸਲ ਦੇ ਵਿੱਚ ਸਭ ਤੋਂ ਜ਼ਿਆਦਾ।
ਕਿਉਂ ਕਹਿ ਕਿਉਂ ਨਹੀਂ ਸਕਦੇ ਕੋਹ ਆਪਾਂ? ਰਿਸ਼ਤਾ ਹੋ ਗਿਆ, ਇਹਦਾ ਮਤਲਬ ਇਹ ਥੋੜੀ ਆ ਕਿ ਜੋ ਮਰਜ਼ੀ ਹੋਈ ਜਾਵੇ ਤੇ ਕੋਈ ਗੱਲ ਹੀ ਨਹੀਂ ਕਰਨੀ। ਭੂਆ ਜੀ ਹੁਣਾਂ ਨੂੰ ਆਪੇ ਮੰਮੀ ਡੈਡੀ ਸਮਝਾਉਣ ਤੇ ਪ੍ਰੀਤ ਨੂੰ ਆਪਾਂ ਸਮਝਾਈਏ। ਬਾਕੀ ਮੰਮੀ ਜੀ, ਮੇਰੀ ਗੱਲ ਸੁਣੋ ਤੁਸੀਂ, ਪ੍ਰੀਤ ਦੇ ਨਾਲ ਤੁਹਾਡੀ ਜ਼ਿਆਦਾ ਫੋਨ ਤੇ ਗੱਲ ਹੁੰਦੀ ਆ, ਕੋਈ ਵੀ ਗੱਲ ਹੁੰਦੀ ਆ ਤੁਸੀਂ ਦੋਵੇਂ ਆਪਸ ਵਿੱਚ ਗੱਲ ਕਰਕੇ ਤੇ ਗਾੜੀ ਫੈਸਲਾ ਦੇ ਦਿੰਦੇ ਜੇ ਸਾਨੂੰ ਵੀ ਏਦਾਂ ਏਦਾਂ ਕੰਮ ਹੋਣਾ ਚਾਹੀਦਾ ਵਾ। ਇਹ ਕਰਕੇ ਸੋਚ ਸਮਝ ਕੇ ਫੈਸਲਾ ਕਰਿਆ ਕਰੋ ਜਿਹੜਾ ਵੀ ਕਰਨਾ ਹੁੰਦਾ, ਨਹੀਂ ਤੇ ਰਿਸ਼ਤੇਦਾਰੀ ਅੱਜ ਵੀ ਹੈ ਨਹੀਂ ਤੇ ਕੱਲ ਵੀ ਹੈ ਨਹੀਂ ਜੇ ਏਦਾਂ ਹੀ ਕੰਮ ਚੱਲਦਾ ਰਿਹਾ ਤੇ। ਹੁਣ ਉਦੋਂ ਪੈਸਿਆਂ ਦੀ ਗੱਲ ਸੀ, ਤੁਸੀਂ ਉਦੋਂ ਇਹਨਾਂ ਦੇ ਦਿਵਾਲੇ ਹੋਏ ਆ, ਝੱਟ ਗੁੱਸੇ ਹੋਣ ਡੈ ਪਏ, ਮੈਨੂੰ ਵੀ ਤੁਸੀਂ ਬੋਲੇ ਆ, ਮੈਂ ਉਦੋਂ ਗੱਲ ਨਹੀਂ ਕੀਤੀ ਕਿ ਮੰਮੀ ਨੇ ਗੁੱਸਾ ਕਰਨਾ। ਨਤੀਜਾ ਤਾਂ ਫਿਰ ਇਹੋ ਹੀ ਨਿਕਲਣਾ ਨਾ। ਕੋਈ ਵੀ ਗੱਲ ਆ ਨਾ, ਪਹਿਲਾਂ ਚੰਗੀ ਤਰ੍ਹਾਂ ਸੁਣਿਆ ਕਰੋ ਵੀ ਕੌਣ ਕੀ ਗੱਲ ਕਰਦਾ ਤੇ ਫੇਰ ਉਹ ਗੱਲ ਨੂੰ ਲਿਆ ਕਰੋ ਵੀ।
ਅਸੀਂ ਮਾਵਾਂ ਧੀਆਂ ਨੇ ਕਿਸੇ ਨੂੰ ਕੀ ਵੱਧ ਘੱਟ ਗੱਲ ਕਹੀ ਆ? ਅਸੀਂ ਦੋਵੇਂ ਜਾਣੀਆਂ ਮਾਵਾਂ ਧੀਆਂ ਗੱਲਬਾਤ ਕਰਦੀਆਂ ਤੇ ਕਿਸੇ ਨੂੰ ਕੀ ਤਕਲੀਫ ਆ ਇਸ ਗੱਲ 'ਚ?